ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ
ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ Manav Sewa Uttam Sewa society ਪਿੰਡ ਆੜੋ ਦੇ ਵਿੱਚੋਂ ਬੋਲ ਰਹੇ ਹਾਂ। ਜੋ ਕਿ ਤੁਹਾਨੂੰ ਪਤਾ ਵੀ ਇੱਥੇ ਸੇਵਾ ਚੱਲਦੀ ਆ ਵੀਰਾਂ ਦੀ, ਬਜ਼ੁਰਗਾਂ ਦੀ ਜਾਂ ਕੋਈ ਮੈਂਟਲੀ ਅਪਸੈਟ ਆ, ਉਹਨਾਂ ਦੀ ਦਵਾਈ ਬੂਟੀ ਜੋ ਵੀ ਕਿਰਿਆ ਕਰਮ ਆ, ਉਹਦੀ ਸੇਵਾ ਚੱਲ ਰਹੀ ਆ। ਉਹਦੇ ਲਈ ਆਪਣੇ ਕੋਲੇ ਬਾਰਾਂ ਸੌ ਸਕੁਅਰ ਫੁੱਟ ਜਗ੍ਹਾ ਪਹਿਲਾਂ ਤਿਆਰ ਆ, ਬਣੀ ਵੀ ਆ, ਉਹਦੇ ਵਿੱਚ ਸੇਵਾ ਚੱਲ ਰਹੀ ਆ। ਉਸ ਤੋਂ ਬਾਅਦ ਅਸੀਂ ਵਿਚਾਰ ਕੀਤੀ ਸੀ ਵੀ ਸਾਰੇ ਜਾਣੇ ਵੀ ਸਾਡੇ ਕੋਲ ਜਗ੍ਹਾ ਘਟਦੀ ਜਾਂਦੀ ਆ, ਉਹਦੇ ਲਈ ਆਪਾਂ ਹਾਲ ਦੇ ਉੱਪਰ ਹਾਲ ਬਣਾਉਣਾ ਚਾਹੁੰਦੇ ਆ। ਪਹਿਲੋਂ ਵਿੱਚ ਦੀ ਸਾਡਾ ਮਨ ਬਣਾਇਆ ਸੀ ਅਸੀਂ ਵੀ ਜਿਹੜੀ ਜੇ ਜਗ੍ਹਾ ਸਾਈਡ ਤੇ ਬਰਾਬਰ ਪਈ ਆ ਵੀ ਉੱਥੇ ਬਣਾਇਆ ਜਾਵੇ। ਚਲੋ ਫਿਰ ਵੀਰਾਂ ਨਾਲ ਅਸੀਂ ਰਾਏ ਕੀਤੀ ਵੀ ਆਪਣੇ ਕੋਲ ਜੀ ਆਪਾਂ ਇਸ ਜਗ੍ਹਾ ਤੇ ਜਗ੍ਹਾ ਬਣਾਉਣੇ ਆ ਜੋ ਖਾਲੀ ਦੀ ਆ ਜਗ੍ਹਾ, ਵੀ ਸਾਡੇ ਕੋਲ ਵਿਹੜਾ ਘਟ ਜਾਣਾ, ਜਗ੍ਹਾ ਦੇ ਵਿੱਚ ਬੈਠਣ ਖੜਨ ਨੂੰ ਜਗ੍ਹਾ ਘਟ ਜਾਣੀ ਆ। ਵੀ ਜਿਵੇਂ ਸਿਆਲਾਂ ਦੇ ਵਿੱਚ ਰੁੱਤ ਦੇ ਵਿੱਚ ਬੰਦੇ ਸਾਡੇ ਵੀਰ ਪਰਿਵਾਰ ਦੇ ਸਾਡੇ ਮੈਂਬਰ ਸਿਆਲਾਂ ਦੇ ਵਿੱਚ ਧੁੱਪੇ ਬੈਠ ਸਕਦੇ ਨੇ। ਇਹਦੇ ਲਈ ਤੁਹਾਨੂੰ ਬੇਨਤੀ ਆ, ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਵੀ ਥੋੜਾ ਥੋੜਾ ਕਰਕੇ ਸਹਿਯੋਗ ਜ਼ਰੂਰ ਦੇਣਾ। ਮੈਂ ਪੰਜ ਸੱਤ ਦਿਨ ਪਹਿਲਾਂ ਵੀ ਵੀਡੀਓ ਪਾਈ ਸੀਗੀ ਵੀ ਆਪਾਂ ਲੈਂਟਰ ਦੇ ਉੱਪਰ ਪਲੱਸ ਲੈਂਟਰ ਵੀ ਫੇਰ ਪਾਉਣਾ ਚਾਹੁੰਦੇ ਆ, ਜੋ ਕਿ ਇਹ ਬਾਰਾਂ ਸੌ ਦੇ ਕਰੀਬ ਆਪਣਾ ਸਕੁਅਰ ਫੁੱਟ ਬਣ ਜਾਣਾ, ਪਿੱਲਰ ਖੜੇ ਕਰਕੇ ਜਾਂ ਜਿਵੇਂ ਵੀ ਆਪਣੀ ਮਿਸਤਰੀ ਨਾਲ ਰਾਇ ਕਰਕੇ। ਉਹਨਾਂ ਨੂੰ ਆਪਾਂ ਨੂੰ ਸੀਮੈਂਟ, ਰੇਤਾ, ਬਜਰੀ ਦੀ ਉਹਦੇ ਲਈ ਲੋੜ ਆ। ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀ, ਇੱਕ ਸਾਨੂੰ ਅੰਕਲ ਜੀ ਨੇ ਕੱਲ ਪੰਦਰਾਂ ਬੋਰੀਆਂ ਸੀਮੈਂਟ ਦੀਆਂ ਭੇਜੀਆਂ ਨੇ। ਬਾਕੀ ਚਲੋ ਜਿਵੇਂ ਜਿਵੇਂ ਸੇਵਾ ਆਉਂਦੀ ਜਾਊਗੀ ਆਪਾਂ ਥੋੜਾ ਥੋੜਾ ਸਹਿਯੋਗ ਤੁਸੀਂ ਦਿੰਦੇ ਜਾਣਾ ਵਾ। ਜਿਵੇਂ ਕੋਈ ਰੇਤਾ ਦੇ ਸਕਦਾ ਵਾ, ਸੀਮੈਂਟ ਦੇ ਸਕਦਾ, ਬਜਰੀ ਦੇ ਸਕਦਾ ਵਾ, ਸਰੀਏ ਦੀ ਲੋੜ ਆ। ਤਕਰੀਬਨ ਅਠਾਰਾਂ ਵੀਹ ਹਜ਼ਾਰ ਆਪਾਂ ਨੂੰ ਇੱਟ ਦੀ ਲੋੜ ਆ, ਕਿਉਂਕਿ ਆਪਾਂ ਆਪਣੇ ਕੋਲ ਬਥੇਰੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ, ਵੀਹ ਵੀਹ ਪੱਚੀ ਪੱਚੀ ਲੱਖ ਦੀਆਂ ਗੱਡੀਆਂ ਨੇ, ਹਨਾ, ਬਥੇਰੀਆਂ ਜ਼ਮੀਨ ਜਾਇਦਾਦਾਂ ਨੇ। ਚਲੋ ਪ੍ਰਮਾਤਮਾ ਆਪਾਂ ਇਹ ਕਹਿੰਦੇ ਵੀ ਥੋੜਾ ਥੋੜਾ ਕਰਕੇ ਸਹਿਯੋਗ ਜ਼ਰੂਰ ਦਿਆ ਕਰੋ, ਕਿਉਂਕਿ ਇਨਸਾਨੀਅਤ ਨੂੰ ਪਿਆਰ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਕੋਈ ਲਵਾਰਸ ਆ ਵੀਰਾ, ਕੋਈ ਸੜਕ ਤੇ ਬੈਠਾ ਵਾ, ਜਿਵੇਂ ਸਾਡੇ ਕੋਲ ਹੁਣ ਚਾਰ ਦਿਨ ਤਿੰਨ ਕੁ ਦਿਨ ਹੋਏ ਨੇ ਸਾਡੇ ਕੋਲ ਵੀਰਾ ਆਇਆ ਵਾ, ਰੰਗੂਵਾਲ ਪਿੰਡ ਤੋਂ ਲਿਆਂਦਾ ਸੀਗਾ। ਉਹਦੇ ਵਿਚਾਰੇ ਦੀ ਲੱਤ ਦੇ ਵਿੱਚ ਇੰਨੀ ਇਨਫੈਕਸ਼ਨ ਵਧੀ ਹੋਈ ਸੀ ਕਿ ਕੀੜੇ ਲੱਤ ਦੇ ਵਿੱਚ ਪਏ ਸੀ, ਯਾਨੀ ਉੱਥੇ ਖੜ ਵੀ ਹੋ ਨਹੀਂ ਰਿਹਾ ਸੀ, ਇੰਨੀ ਬਦਬੂ ਮਾਰ ਰਹੀ ਸੀਗੀ। ਤੇ ਅੱਜ ਆਪਣੇ ਕੋਲ ਦੇ ਆਸ਼ਰਮ ਦੇ ਵਿੱਚ ਮਾਨਵ ਸੇਵਾ ਸੁਸਾਇਟੀ ਦੇ ਵਿੱਚ ਆਪਣੇ ਘਰ ਦੇ ਵਿੱਚ ਰਹਿ ਰਿਹਾ ਵਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਗੇ ਨੂੰ ਆਪਾਂ ਜਿਵੇਂ ਕਹਿ ਦਈਏ ਪੱਚੀ ਤੀਹ ਪੈਸੇ ਠੀਕ ਆ, ਹੌਲੀ ਹੌਲੀ ਠੀਕ ਹੁੰਦਾ ਹੁੰਦਾ ਠੀਕ ਹੋ ਜਾਊਗਾ। ਥੋੜ੍ਹੀ ਅਰਦਾਸਾਂ ਬੇਨਤੀ ਨਾਲ ਠੀਕ ਹੋ ਜਾਣਾ ਜੀ ਉਹਨੇ। ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਅਰਦਾਸ ਬੇਨਤੀ ਜ਼ਰੂਰ ਕੰਮ ਕਰਦੀ ਆ। ਤੋ ਇਨਸਾਨੀਅਤ ਦੇ ਭਲੇ ਲਈ ਤੁਸੀਂ ਥੋੜਾ ਥੋੜਾ ਸਾਡਾ ਸਹਿਯੋਗ ਦੇ ਕੇ ਰੇਤਾ, ਸੀਮੈਂਟ, ਬਜਰੀ, ਸਰੀਏ ਦੀ ਲੋੜ ਆ। ਬੇਨਤੀ ਆ ਵੀ ਪ੍ਰਵਾਨ ਕਰਨੀ ਇਹ ਬੇਨਤੀ।
ਸਹਿਯੋਗ ਜ਼ਰੂਰ ਦੇਣਾ, ਕਿਉਂਕਿ ਲਵਾਰਸਾਂ ਲਈ ਜਾਂ ਬੇਸਹਾਰਾ ਕੋਈ ਹੈਗਾ ਤੁਰਿਆ ਫਿਰਦਾ ਰਾਹਾਂ ਤੇ, ਜਾਂ ਕੋਈ ਪਰਮਾਤਮਾ ਨਾ ਕਰੇ ਵੀ ਸੜਕ ਤੇ ਕਿਸੇ ਦੇ ਕੋਈ ਵੀਰ ਬਜ਼ੁਰਗ ਪਿਆ, ਜਿਵੇਂ ਰੰਗੂਵਾਲ ਵਾਲੇ ਵੀਰੇ ਦੀ ਗੱਲ ਕੀਤੀ ਆ, ਕਿਸੇ ਦੇ ਕੀੜੇ ਪਏ ਹੋਏ ਨੇ। ਪਰਮਾਤਮਾ ਵੈਸੇ ਇਹੋ ਜਿਹਾ ਸਮਾਂ ਤਾਂ ਕਿਸੇ ਦੇ ਲੈ ਕੇ ਹੀ ਨਾ ਆਵੇ। ਇਹ ਨਹੀਂ ਕਦੇ ਅਸੀਂ ਕੀੜੇ ਪੈਣ, ਪਰਮਾਤਮਾ ਇਹ ਕਿਸੇ ਦਾ ਨਾ ਕਰਨਾ, ਕਿਸੇ ਦੇ ਵੀਰ ਬਜ਼ੁਰਗ ਦੇ ਕੀੜੇ ਨਾ ਪੈਣ। ਕੋਈ ਵੀ ਬੇਸਹਾਰਾ ਜਾਂ ਕੋਈ ਘਰਾਂ ਦੇ ਵਿੱਚੋਂ ਕਈ ਵਾਰ ਮੁੰਡੇ ਨਿਕਲੇ ਆਉਂਦੇ ਨੇ ਜਾਂ ਨਹੀਂ ਪਤਾ ਲੱਗਦਾ, ਕੋਈ ਮੈਂਟਲੀ ਅਪਸੈਟ ਹੁੰਦੇ ਨੇ। ਸਾਡੇ ਕੋਲ ਜਿਵੇਂ ਸੋਮਪਾਲ ਵੀਰ ਆਇਆ ਵਾ ਰਾੜਾ ਸਾਹਿਬ ਤੋਂ, ਜਾਂ ਆਪਾਂ ਕਹਦੀ ਬੰਟੀ ਆ ਗਿਆ, ਉਹਨੂੰ ਵੀ ਇਸ ਚੀਜ਼ਾਂ ਦਾ ਨੌਲੇਜ ਹੈ ਨਹੀਂ ਦੁਨੀਆਦਾਰੀ ਕਿੱਥੇ ਵੱਸਦੀ ਆ, ਨਾ ਸੋਮਪਾਲ ਨੂੰ। ਜਿਵੇਂ ਤੁਹਾਡੇ ਸਾਡੇ ਕੋਲ ਸੋਲਾਂ ਸਤਾਰਾਂ ਸਾਲ ਦੀ ਉਮਰ ਦਾ ਵੀਰ ਵਾ, ਅਮਰ ਰਹਿੰਦਾ ਵਾ, ਜਾਂ ਸਾਡੇ ਕੋਲ ਭਾਰਤ ਵੀਰਾ ਮੁੰਡਾ ਡੇਢ ਸਾਲ ਹੋ ਗਿਆ ਤਕਰੀਬਨ ਜਿੱਦਾਂ ਦੀ ਸੇਵਾ ਚੱਲਦੀ ਆ, ਉਸ ਤੋਂ ਦੋ ਮਹੀਨੇ ਬਾਅਦ ਹੀ ਸਾਡੇ ਕੋਲ ਇੱਥੇ ਆ ਕੇ ਜਿੱਦਾਂ ਹੀ ਸਾਡੇ ਕੋਲ ਰਹਿ ਰਿਹਾ ਵਾ। ਇਹਨਾਂ ਵੀਰਾਂ ਬਜ਼ੁਰਗਾਂ ਦੇ ਭਲੇ ਲਈ ਬੇਨਤੀ ਆ ਯਾਰ ਵੀਰ, ਜ਼ਰੂਰ ਸਹਿਯੋਗ ਥੋੜਾ ਥੋੜਾ ਕਰਕੇ ਸਹਿਯੋਗ ਜ਼ਰੂਰ ਦੇਣਾ। ਜਿਵੇਂ ਅੰਕਲ ਜੀ ਨੇ ਸਾਨੂੰ ਪੰਦਰਾਂ ਬੋਰੀਆਂ ਸੀਮੈਂਟ ਦੀਆਂ ਭੇਜਤੀਆਂ, ਤੁਸੀਂ ਵੀ ਦਸ, ਪੰਦਰਾਂ, ਵੀਹ ਬੋਰੀਆਂ ਸਾਨੂੰ ਦੱਸ ਸਕਦੇ ਹੋ ਜਿੱਥੇ ਭੇਜਣੀਆਂ ਨੇ। ਤੁਹਾਨੂੰ ਐਡਰੈਸ ਦਿੱਤਾ ਜਾਊ, ਉਸ ਐਡਰੈਸ ਤੇ ਤੁਸੀਂ ਜਾ ਕੇ ਵੀਰਾਂ ਨੂੰ ਤੁਸੀਂ ਸੇਵਾ ਦੇ ਸਕਦੇ ਹੋ। ਪਰਚੀ ਲੈ ਕੇ ਸਾਨੂੰ ਰਸੀਦ ਭੇਜ ਦਿਓ ਸੀਮੈਂਟ ਦੀ, ਕਿਉਂਕਿ ਸੀਮੈਂਟ the and ਤੇ ਲੋੜ ਪੈਣੀ ਜਦੋਂ ਆਪਾਂ ਸ਼ੁਰੂਆਤ ਹੋਊਗੀ। ਪਹਿਲਾਂ ਰੇਤਾ, ਬਜਰੀ ਤੇ ਸਰੀਏ ਦੀ ਜ਼ਿਆਦਾ ਜ਼ਰੂਰਤ ਆ, ਇੱਟ ਦੀ ਜ਼ਰੂਰਤ ਜ਼ਿਆਦਾ ਜ਼ਰੂਰਤ ਆ। ਤੇ ਕੋਈ ਵੀਰ ਮਿਸਤਰੀ ਕੋਈ ਹੋਵੇ, ਜਿਵੇਂ ਕਹਿੰਦਾ ਹੋਵੇ ਮੈਂ ਸੇਵਾ ਕਰੂੰਗਾ, ਦਸ ਵੀਹ ਦਿਨ ਸੇਵਾ ਕਰਕੇ ਚਲਾ ਜਾਵੇ ਆਸ਼ਰਮ ਦੇ ਵਿੱਚ, ਪਿੱਲਰ ਖੜੇ ਕਰੇ ਕਰਕੇ ਚਲਾ ਜਾਵੇ, ਜਾਂ ਥੋੜੀ ਥੋੜੀ ਉਹ ਵੀ ਸਹਾਇਤਾ ਜ਼ਰੂਰ ਚਾਹੀਦੀ ਆਪਾਂ ਨੂੰ। ਵੀਰਾਂ ਨੂੰ ਬੇਨਤੀ ਆ, ਕੋਈ ਰਾਜਗੀਰ ਵਾਲਾ ਮਿਸਤਰੀ ਜੋ ਵਧੀਆ ਕਾਰੀਗਰ ਹੋਵੇ ਆਪਾਂ ਨੂੰ ਉੱਪਰ ਬਣਾਉਣ ਵਾਸਤੇ ਤੇ ਜ਼ਰੂਰ ਮਿਲੇ, ਉਹ ਵੀ ਸਾਡੇ ਨਾਲ ਸੰਪਰਕ ਕਰੇ। ਤੁਹਾਡੇ ਕੋਲ ਸੰਪਰਕ ਨੰਬਰ ਸਾਡੇ ਹੈਗੇ ਹੀ ਨੇ, ਜਿਵੇਂ ਨੜਿਨਵੇਂ ਇੱਕ ਇਕਤਾਲੀ ਸਤਾਸੀ ਸੱਤ ਸੌ ਸੋਲਾਂ ਤੇ ਦੂਜਾ ਨੰਬਰ ਬਿਆਸੀ ਛੇ ਸੌ ਛਿਆਸੀ ਇਕੱਤੀ ਹਜ਼ਾਰ। ਵੀਰਾਂ ਨੂੰ ਬੇਨਤੀ ਹੈ ਜ਼ਰੂਰ ਸ਼ੇਅਰ ਕਰਿਆ ਕਰੋ ਵੀਰੇ, ਇਨਸਾਨੀ ਨਾਲ ਦੇ। ਜੇ ਤੁਸੀਂ ਸੇਵਾ ਨਹੀਂ ਦੇ ਸਕਦੇ ਤਾਂ ਭਲੇ ਲਈ ਸ਼ੇਅਰ ਜ਼ਰੂਰ ਕਰਦਿਆ ਕਰੋ। ਜੇ ਤੁਸੀਂ ਵੀਡੀਓ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਕਿ ਕਿਸੇ ਦੇ ਵੀਰ ਤੱਕ ਪਹੁੰਚ ਜਾਵੇ, ਜੋ ਦਾਨੀ ਸੱਜਣ ਤੱਕ ਪਹੁੰਚੂਗੀ ਵੀਡੀਓ, ਤਾਂ ਉਹ ਵੀਰ ਇੱਥੇ ਕੁਛ ਨਾ ਕੁਛ ਸੇਵਾ ਦੇ ਕੇ ਚਲਾ ਜਾਵੇ। ਅਸੀਂ ਇਹ ਕਹਿਣਾ ਵੀ ਸਾਨੂੰ ਪੈਸੇ ਨਹੀਂ ਚਾਹੀਦੇ, ਇੱਕ ਰੁਪਈਏ ਦੀ ਵੀਰੋ ਲੋੜ ਨਹੀਂ ਹੈਗੀ। ਸਾਨੂੰ ਇੱਟਾਂ, ਸੀਮੈਂਟ, ਬਜਰੀ ਤੇ ਮਿਸਤਰੀ ਦੀ, ਜੋ ਮਿਸਤਰੀ ਆ ਸਕਦਾ, ਸੀਮੈਂਟ, ਰੇਤਾ, ਸਰੀਏ ਦੀ ਲੋੜ ਆ। ਬੇਨਤੀ ਆ ਵੀ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਸ਼ੇਅਰ ਕਰਕੇ ਸਾਡਾ ਸਹਿਯੋਗ ਜ਼ਰੂਰ ਦੇਣਾ ਤਾਂ ਕਿ ਕਿਸੇ ਵੀਰ ਬਜ਼ੁਰਗ ਦਾ ਹੋਰ ਦਾ ਹੀ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।